ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੋਈ ਦੁਸ਼ਮਣ ਹੈ ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਤੇ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਇਸ ਨੂੰ ਆਪਣੇ ਸਿਰ ਤੋਂ ਸੱਤ ਵਾਰ ਵਾਰ ਕੇ ਇੱਕ ਅਜਿਹੀ ਜਗ੍ਹਾ ਤੇ ਸੁੱਟ ਦੇਣਾ, ਤੁਹਾਡੀਆਂ ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁਬਾਰਾ ਤੋਂ ਪ੍ਰੋਬਲਮ ਨਹੀਂ ਆਵੇਗੀ। ਤੁਸੀਂ ਮੰਨ ਲਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਦੁਸ਼ਮਣ ਹੋ ਚੁੱਕੇ ਨੇ ਕਿ ਉਹਨਾਂ ਨੇ ਚਾਰੇ ਤਰਫ ਤੋਂ ਤੁਹਾਨੂੰ ਘੇਰਿਆ ਹੋਇਆ, ਤੰਗ ਪਰੇਸ਼ਾਨ ਕੀਤਾ ਹੋਇਆ। ਤੁਹਾਨੂੰ ਕੁਝ ਸਮਝ ਹੀ ਨਹੀਂ ਆਉਂਦਾ ਕਿ ਤੁਸੀਂ ਕੀ ਕਰੋ, ਕੀ ਨਾ ਕਰੋ। ਤੇ ਕਈ ਲੋਕ ਤਾਂ ਇਸ ਤਰ੍ਹਾਂ ਦੀਆਂ ਸਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾ ਦਿੰਦੇ ਨੇ ਕਿ ਸਾਡੀ ਜਿਹੜੀ ਬੁੱਧੀ ਹੈ ਨਾ, ਬੁੱਧੀ ਨੂੰ ਬਿਲਕੁਲ ਭ੍ਰਿਸ਼ਟ ਕਰ ਦਿੰਦੇ ਨੇ, ਕਿਉਂਕਿ ਉਹ ਸਾਡੇ ਤੇ ਇਸ ਤਰ੍ਹਾਂ ਕਿਰਿਆਵਾਂ ਕਰਵਾਉਂਦੇ ਨੇ ਕਿ ਉਹ ਸਾਡੀ ਜ਼ਮੀਨ, ਜਾਇਦਾਦ, ਪ੍ਰਾਪਰਟੀ ਨੂੰ ਹੜੱਪਣਾ ਚਾਹੁੰਦੇ ਨੇ। ਇਸ ਦੇ ਨਾਲ ਨਾਲ ਜੇਕਰ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਵਪਾਰ ਕਰਦੇ ਹੋ, ਤੁਹਾਡਾ ਬਿਜ਼ਨਸ ਵਪਾਰ ਬਹੁਤ ਹੀ ਵਧੀਆ ਚੱਲਦਾ, ਪਰ ਤੁਹਾਡੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾਉਣ ਦੇ ਨਾਲ ਤੁਹਾਡਾ ਜਿਹੜਾ ਬਿਜ਼ਨਸ ਹੈ, ਵਪਾਰ ਹੈ, ਬਿਲਕੁਲ ਹੀ ਠੱਪ ਹੋ ਜਾਂਦਾ ਹੈ। ਤੇ ਜਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਕੰਮ ਕਰਦੇ ਹੋ ਜਿਸ ਨੂੰ ਦੇਖ ਕੇ ਤੁਹਾਡੇ ਦੁਸ਼ਮਣ ਬਿਲਕੁਲ ਵੀ ਖੁਸ਼ ਨਹੀਂ ਹੁੰਦੇ ਤੇ ਤੁਹਾਡੇ ਘਰ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਕ੍ਰੀਏਟ ਕਰ ਦਿੰਦੇ ਨੇ। ਉਹ ਪ੍ਰੋਬਲਮ ਤੇ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਵੀ ਔਖਾ ਹੋ ਜਾਂਦਾ ਹੈ। ਤੁਸੀਂ ਕਈ ਤਰ੍ਹਾਂ ਦੇ ਪੰਡਤਾਂ, ਬਾਬਿਆਂ ਦੇ ਕੋਲ ਜਾਂਦੇ ਹੋ, ਬਹੁਤ ਪੈਸਾ ਵੀ ਖਰਚ ਕਰਦੇ ਹੋ। ਪੈਸਾ ਖਰਚ ਕਰਨ ਦੇ ਬਾਵਜੂਦ ਵੀ ਤੁਹਾਡੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਨਹੀਂ ਹੁੰਦੀਆਂ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਉਪਾਅ ਲੈ ਕੇ ਆਏ ਹਾਂ ਨਾ, ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀਆਂ ਇਹ ਸਾਰੀਆਂ ਹੀ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ। ਤੇ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਪੈਸੇ ਤੋਂ ਲੈ ਕੇ ਵੀ ਬਹੁਤ ਜ਼ਿਆਦਾ ਦੁਖੀ ਰਹਿੰਦੇ ਨੇ, ਦੁਸ਼ਮਣਾਂ ਨੇ ਤਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਹੀ ਹੋਇਆ, ਇਸ ਦੇ ਨਾਲ ਨਾਲ ਪੈਸੇ ਦੇ ਸੰਬੰਧੀ ਵੀ ਉਹਨਾਂ ਦੇ ਘਰ ਦੇ ਵਿੱਚ ਪ੍ਰੋਬਲਮ ਰਹਿੰਦੀਆਂ ਨੇ, ਤਾਂ ਇਹ ਸਾਰੀਆਂ ਹੀ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਇਹ ਦੂਰ ਹੋ ਜਾਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਇਸ ਉਪਾਅ ਨੂੰ ਕਿਹੜੇ ਤਰੀਕੇ ਦੇ ਨਾਲ, ਕਿਵੇਂ ਤੇ ਕਿੰਨਾ ਸਮਾਂ ਲਗਾਤਾਰ ਅਸੀਂ ਕਿਹੜੇ ਦਿਨ ਵਾਰ ਕਰ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਨੂੰ ਦੱਸਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਇੰਨਾ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ ਆਪਣੇ ਦੁਸ਼ਮਣਾਂ ਤੋਂ, ਉਹ ਤੁਹਾਨੂੰ ਜਿਉ ਜਿਉਣ ਹੀ ਨਹੀਂ ਦੇ ਰਿਹਾ, ਇੰਨੀਆਂ ਜ਼ਿਆਦੀਆਂ ਮੁਸ਼ਕਲਾਂ ਤੇ ਪ੍ਰੋਬਲਮ ਉਹ ਤੁਹਾਡੇ ਲਈ ਪੈਦਾ ਕਰਦਾ ਹੈ। ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਭਾਵੇਂ ਤੁਹਾਡਾ ਦੁਸ਼ਮਣ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਲਈ ਦਿੱਕਤ ਪੈਦਾ ਕਰਦਾ ਹੈ ਨਾ, ਤੇ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਨਹੀਂ ਜ਼ਰੂਰਤ। ਤੁਹਾਨੂੰ ਇੱਕ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਪੈਣਾ ਹੈ। ਇਹ ਉਪਾਅ ਤੁਸੀਂ ਇੱਕ ਛੋਟੇ ਜਿਹੇ ਆਟੇ ਦੇ ਪੇੜੇ ਦੇ ਨਾਲ ਕਰਨਾ ਹੈ ਤੇ ਬਹੁਤ ਹੀ ਸਿੰਪਲ ਜਿਹਾ ਉਪਾਅ ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਅਸੀਂ ਪੇੜਾ ਬਣਾਉਣਾ ਹੈ ਨਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਪਾਉਣ ਦੀ ਜ਼ਰੂਰਤ ਹੈ ਤੇ ਅਸੀਂ ਉਸ ਨੂੰ ਜਿਵੇਂ ਕਿ ਆਪਾਂ ਘਰ ਦੇ ਵਿੱਚ ਆਟਾ ਗੁੰਨ੍ਹਦੇ ਹਾਂ, ਥੋੜ੍ਹਾ ਜਿਹਾ ਸੁੱਕਾ ਆਟਾ ਲੈ ਕੇ ਉਸ ਨੂੰ ਗੁੰਨ ਕੇ ਉਸ ਦਾ ਇੱਕ ਛੋਟਾ ਜਿਹਾ ਅਸੀਂ ਪੇੜਾ ਬਣਾ ਲੈਣਾ। ਉਸ ਦਾ ਉਪਾਅ ਕਰਕੇ ਅਸੀਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਾਂ। ਇਸੇ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਜਾਂ ਫਿਰ ਜਾਦੂ ਟੂਣਾ ਹੈ, ਉਹ ਵੀ ਖਤਮ ਹੋ ਜਾਵੇਗਾ। ਇਸੇ ਤਰ੍ਹਾਂ ਇਸ ਉਪਾਅ ਨੂੰ ਅਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ। ਅਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਲੈਣਾ, ਜਿਵੇਂ ਅਸੀਂ ਆਟਾ ਗੁੰਨਦੇ ਹਾਂ ਉਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਕੇ ਅਸੀਂ ਆਟਾ ਗੁੰਨ ਲੈਣਾ ਤੇ ਉਸ ਦਾ ਅਸੀਂ ਛੋਟਾ ਜਿਹਾ ਇੱਕ ਪੇੜਾ ਬਣਾ ਲੈਣਾ। ਪੇੜਾ ਬਣਾਉਣ ਤੋਂ ਬਾਅਦ ਦੇ ਵਿੱਚ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਹੋਰ ਚਾਹੀਦੇ ਨੇ ਥੋੜ੍ਹੇ ਜਿਹੇ ਚੌਲ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਇਸ ਦੇ ਨਾਲ ਨਾਲ ਇੱਕ ਚਾਹੀਦਾ ਤੁਹਾਨੂੰ ਪਤਾਸਾ। ਇਹ ਤਿੰਨੇ ਚੀਜ਼ਾਂ ਤੁਹਾਨੂੰ ਆਪਣੇ ਘਰ ਦੇ ਵਿੱਚ ਨਾਰਮਲ ਹੀ ਰਸੋਈ ਦੇ ਵਿੱਚ ਮਿਲ ਜਾਣਗੀਆਂ। ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਹੈਗੀਆਂ ਤਾਂ ਤੁਸੀਂ ਜਾ ਕੇ ਬਾਜ਼ਾਰ ਤੋਂ ਵੀ ਲਿਆ ਸਕਦੇ ਹੋ, ਬਾਜ਼ਾਰ ਤੋਂ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਣਗੀਆਂ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪਤਾਸਾ ਨਹੀਂ ਹੈਗਾ, ਤੁਸੀਂ ਬਾਜ਼ਾਰ ਤੋਂ ਲਿਆ ਸਕਦੇ ਹੋ। ਤੇ ਜਿਹੜੀ ਤੁਸੀਂ ਕਾਲੀ ਮਿਰਚ ਲੈਣੀ ਹੈ ਨਾ, ਉਹ ਤੁਸੀਂ ਪੀਸੀ ਹੋਈ ਨਹੀਂ ਲੈਣੀ, ਸਾਬਤ ਲੈਣੀ ਹੈ। ਇਸੇ ਤਰ੍ਹਾਂ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਨੇ ਨਾ, ਉਹ ਕਾਲੀਆਂ ਮਿਰਚਾਂ ਪੂਰੀਆਂ ਸਾਬਤ ਹੋਣੀਆਂ ਚਾਹੀਦੀਆਂ ਨੇ, ਟੁੱਟੀਆਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਕਾਲੀ ਮਿਰਚ ਦੇ ਤੁਸੀਂ ਤਿੰਨ ਦਾਣੇ ਲੈਣੇ ਨੇ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਪਤਾਸਾ ਲੈ ਲੈਣਾ ਤੇ ਜਿਹੜੇ ਤੁਸੀਂ ਚੌਲ ਲੈਣੇ ਉਹ ਥੋੜ੍ਹੇ ਜਿਹੇ ਲੈਣੇ ਆ। ਕਹਿਣ ਦਾ ਭਾਵ ਕਿ ਤੁਸੀਂ ਇੱਕ ਮੁੱਠੀ ਚੌਲ ਲੈ ਸਕਦੇ ਹੋ ਜਾਂ ਇੱਕ ਮੁੱਠੀ ਤੋਂ ਘੱਟ ਵੀ। ਜਿਹੜੇ ਚੌਲ ਨੇ ਉਹ ਵੀ ਖੰਡਿਤ ਨਹੀਂ ਹੋਣੇ ਚਾਹੀਦੇ, ਜਿਹੜੇ ਸਾਬਤ ਥੋੜ੍ਹੇ ਜਿਹੇ ਵੱਡੇ ਦਾਣੇ ਵਾਲੇ ਚੌਲ ਹੁੰਦੇ ਆ ਉਹ ਤੁਸੀਂ ਲੈਣੇ ਨੇ।
ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਆਟਾ ਗੁੰਨ ਕੇ ਇੱਕ ਪੇੜਾ ਤਿਆਰ ਕੀਤਾ, ਉਹ ਪੇੜਾ ਗੋਲ ਆਕਾਰ ਦਾ ਹੁੰਦਾ, ਜਿਵੇਂ ਕਿ ਅਸੀਂ ਰੋਟੀ ਬਣਾਉਣ ਦੇ ਲਈ ਕਰਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਉਸ ਪੇੜੇ ਨੂੰ ਤੁਸੀਂ ਥੋੜ੍ਹਾ ਜਿਹਾ ਚੌੜਾ ਕਰ ਲੈਣਾ, ਵਿਚਕਾਰ ਦੀ ਇੱਕ ਜਿਵੇਂ ਲਗਾ ਲਓ ਵੀ ਆਪਾਂ ਰੋਟੀ ਬਣਾਉਣ ਦੇ ਲਈ ਇੱਕ ਚੋਣ ਬਣਾਉਣੀ ਆ, ਤੇ ਉਸੇ ਤਰੀਕੇ ਦੇ ਨਾਲ ਤੁਸੀਂ ਉਸ ਪੇੜੇ ਨੂੰ ਬਣਾ ਲੈਣਾ। ਤੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਪਾਉਣੀਆਂ ਨੇ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਤੁਸੀਂ ਇੱਕੋ ਵਾਰ ਨਹੀਂ ਪਾਉਣੀਆਂ, ਤੁਸੀਂ ਇੱਕ ਇੱਕ ਕਰਕੇ ਪਾਉਣੀ। ਇਸੇ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਪਾਉਣੀਆਂ ਨੇ ਨਾ, ਜਿਵੇਂ ਜੇਕਰ ਤਾਂ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਦੁਸ਼ਮਣ ਦਾ ਨਾਮ ਰਾਮ ਹੈ। ਤੁਸੀਂ ਇੱਕ ਕਾਲੀ ਮਿਰਚ ਨੂੰ ਚੁੱਕੋਗੇ, ਤੁਸੀਂ ਬੋਲੋਗੇ ਰਾਮ ਨਾਸ਼, ਤੇ ਉਸ ਕਾਲੀ ਮਿਰਚ ਨੂੰ ਆਟੇ ਦੀ ਜਿਹੜੀ ਚੂਨ ਬਣਾਈ ਉੱਥੇ ਰੱਖ ਦੇਣੀ ਹੈ। ਫਿਰ ਅਗਲੀ ਕਾਲੀ ਮਿਰਚ ਚੁੱਕਣੀ ਹੈ, ਬੋਲਣਾ ਰਾਮ ਨਾਸ਼, ਫਿਰ ਉਹਨੂੰ ਰੱਖ ਦੇਣਾ। ਇਸੇ ਪ੍ਰੋਸੈਸ ਦੇ ਨਾਲ ਤੁਸੀਂ ਤਿੰਨੇ ਕਾਲੀ ਮਿਰਚ ਦੇ ਦਾਣੇ ਉੱਥੇ ਰੱਖ ਦੇਣੇ ਨੇ ਆਟੇ ਦੀ ਚੂਨ ਦੇ ਉੱਪਰ। ਇਸ ਤਰੀਕੇ ਦੇ ਨਾਲ ਇਹ ਕਾਲੀ ਮਿਰਚ ਪਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਪਤਾਸਾ ਪਾਉਣਾ ਹੈ ਨਾ, ਪਤਾਸਾ ਪਤਾਸੇ ਨੂੰ ਪਾਉਂਦੇ ਸਮੇਂ ਵੀ ਤੁਸੀਂ ਬੋਲਣਾ ਹੈ ਤੇ ਜਿਹੜੀ ਤੁਸੀਂ ਪਾਉਣੀ ਹੈ ਚੌਲ, ਚੌਲ ਪਾਉਂਦੇ ਸਮੇਂ ਵੀ ਤੁਸੀਂ ਬੋਲਣਾ ਹੈ। ਤੁਸੀਂ ਚੌਲਾਂ ਨੂੰ ਇੱਕੋ ਵਾਰ ਦੇ ਵਿੱਚ ਪਾ ਦੇਣਾ ਹੈ ਤੇ ਪਤਾਸੇ ਨੂੰ ਵੀ। ਇਹ ਸਾਰੀਆਂ ਚੀਜ਼ਾਂ ਤੁਸੀਂ ਆਟੇ ਦੇ ਉਸ ਪੇੜੇ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਵਰ ਕਰ ਦੇਣਾ ਹੈ। ਜੋ ਤੁਸੀਂ ਪੇੜਾ ਲਿਆ ਨਾ, ਉਸ ਨੂੰ ਤੁਸੀਂ ਫੋਲਡ ਕਰਕੇ ਇਹਨਾਂ ਚੀਜ਼ਾਂ ਨੂੰ ਕਵਰ ਕਰ ਦੇਣਾ, ਜਿਵੇਂ ਕਿ ਆਪਾਂ ਘਰ ਦੇ ਵਿੱਚ ਕੋਈ ਵੀ ਪਰੌਂਠੇ ਤਿਆਰ ਕਰਦੇ ਹਾਂ, ਵਿੱਚ ਸਟਫਿੰਗ ਭਰ ਕੇ ਉਹਨਾਂ ਨੂੰ ਕਵਰ ਕਰਕੇ ਪਰੌਂਠਾ ਤਿਆਰ ਕਰਦੇ ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੀ ਮਟੀਰੀਅਲ ਨੂੰ ਪਾ ਕੇ, ਸਾਰੀਆਂ ਚੀਜ਼ਾਂ ਨੂੰ ਪਾ ਕੇ ਉਸ ਪੇੜੇ ਨੂੰ ਤੁਸੀਂ ਕਵਰ ਕਰ ਦੇਣਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਿਹੜੀਆਂ ਤੁਸੀਂ ਤਿੰਨੇ ਚਾਰੇ ਚੀਜ਼ਾਂ ਪਾਈਆਂ ਨੇ ਪੇੜੇ ਦੇ ਵਿੱਚ, ਉਹ ਬਾਹਰ ਦਿਖਾਈ ਨਹੀਂ ਦੇਣੀਆਂ ਚਾਹੀਦੀਆਂ। ਇਸ ਤਰੀਕੇ ਦੇ ਨਾਲ ਇਸ ਨੂੰ ਕਵਰ ਕਰਨ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੇ ਫੈਮਿਲੀ ਮੈਂਬਰ ਦੇ ਉੱਪਰ ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਜੇਕਰ ਤੁਸੀਂ ਜਿਵੇਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਉਸ ਦਾ ਨਾਮ ਲੈ ਕੇ ਉਸ ਫੈਮਿਲੀ ਮੈਂਬਰ ਦੇ ਉੱਪਰ ਦੀ ਇਸ ਪੇੜੇ ਨੂੰ ਤੁਸੀਂ ਸੱਤ ਵਾਰ ਨਾ ਸੱਤ ਵਾਰ ਤੁਸੀਂ ਵਾਰ ਦੇਣਾ ਆਪਣੇ ਦੁਸ਼ਮਣ ਦਾ ਨਾਮ ਲੈਂਦੇ ਲੈਂਦੇ। ਤੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈ ਰਹੇ ਹੋ ਨਾ, ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਉਹੀ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋਵੇਗਾ ਤੇ ਉਸ ਦਾ ਕੀਤਾ ਕਰਾਇਆ ਤੁਹਾਡਾ ਦੂਰ ਹੋ ਜਾਵੇਗਾ। ਇਹ ਨਹੀਂ ਹੈ ਕਿ ਤੁਸੀਂ ਇੱਕ ਉਪਾਅ ਦੇ ਨਾਲ ਸਾਰੇ ਦੁਸ਼ਮਣਾਂ ਨੂੰ ਹੀ ਦੂਰ ਕਰ ਦਿਓ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣਾਂ ਨੂੰ ਜਾਣਦੇ ਹੀ ਨਹੀਂ, ਤੁਹਾਡੇ ਦੁਸ਼ਮਣ ਕੌਣ ਨੇ, ਜਿਨ੍ਹਾਂ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੋਇਆ, ਕਹਿਣ ਦਾ ਭਾਵ ਕਿ ਤੁਹਾਡੇ ਗੁਪਤ ਦੁਸ਼ਮਣ ਨੇ, ਤਾਂ ਉਹ ਲੋਕ ਇਸ ਉਪਾਅ ਨੂੰ ਕਿਵੇਂ ਕਰ ਸਕਦੇ ਨੇ?
ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਗੁਪਤ ਦੁਸ਼ਮਣਾਂ ਨੂੰ ਨਸ਼ਟ ਕਰਨ ਦੇ ਲਈ ਇਹ ਉਪਾਅ ਕਰਨਾ ਹੈ ਨਾ, ਤੇ ਇਹ ਉਪਾਅ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ। ਜਿਵੇਂ ਕਿ ਪਹਿਲਾਂ ਤੁਸੀਂ ਆਟੇ ਦੇ ਜਿਹੜਾ ਪੇੜ ਹੈ ਉਸ ਦੇ ਵਿੱਚ ਜੋ ਵੀ ਤੁਸੀਂ ਸਮਾਨ ਆਪਾਂ ਇਸ ਉਪਾਅ ਨੂੰ ਕਰਨ ਦੇ ਲਈ ਪਾਇਆ ਤੇ ਤੁਸੀਂ ਉੱਥੇ ਬੋਲਿਆ ਆਪਣੇ ਦੁਸ਼ਮਣ ਦਾ ਨਾਮ। ਜਿਵੇਂ ਕਿ ਤੁਸੀਂ ਗੁਪਤ ਦੁਸ਼ਮਣ ਦੇ ਲਈ ਕਰ ਰਹੇ ਹੋ ਇਸ ਉਪਾਅ ਨੂੰ, ਤਾਂ ਤੁਸੀਂ ਬੋਲਣਾ ਦੁਸ਼ਮਣ ਨਾਸ਼। ਦੁਸ਼ਮਣ ਨਾਸ਼ ਕਰਕੇ ਤੁਸੀਂ ਇਹ ਸਾਰੇ ਸਮਾਨ ਨੂੰ ਆਟੇ ਦੇ ਪੇੜੇ ਦੇ ਵਿੱਚ ਪਾ ਕੇ ਤੁਸੀਂ ਕਵਰ ਕਰ ਦੇਣਾ। ਇਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਕਵਰ ਕਰਕੇ ਤੇ ਤੁਸੀਂ ਇਸ ਨੂੰ ਆਪਣੇ ਉੱਪਰੋਂ ਸੱਤ ਵਾਰ ਤੁਸੀਂ ਘੁਮਾ ਦੇਣਾ। ਕਹਿਣ ਦਾ ਭਾਵ ਕਿ ਐਂਟੀ ਕਲੋਕਵਾਈਜ਼ ਤੁਸੀਂ ਸੱਤ ਵਾਰ ਆਪਣੇ ਸਿਰ ਤੋਂ ਵਾਰ ਲੈਣਾ। ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਇਸ ਆਟੇ ਦੇ ਪੇੜੇ ਨੂੰ ਲੈ ਜਾਣਾ, ਜਿਸ ਦੇ ਵਿੱਚ ਤੁਸੀਂ ਸਾਰਾ ਸਮਾਨ ਪਾ ਕੇ ਕਵਰ ਕੀਤਾ ਸੀ, ਤੇ ਇਸ ਨੂੰ ਆਪਣੇ ਘਰ ਤੋਂ ਬਾਹਰ ਇੱਕ ਅਜਿਹੀ ਜਗ੍ਹਾ ਤੇ ਤੁਸੀਂ ਸੁੱਟਣਾ ਜਿੱਥੇ ਕਚਰਾ ਹੋਵੇ। ਕਹਿਣ ਦਾ ਭਾਵ ਕਿ ਜਿੱਥੇ ਬਹੁਤ ਸਾਰਾ ਕੂੜਾ ਕਰਕਟ ਹੋਵੇ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਨੂੰ ਤੁਸੀਂ ਪਾਣੀ ਦੇ ਵਿੱਚ ਨਹੀਂ ਵਹਾਉਣਾ, ਜਿਵੇਂ ਆਪਾਂ ਚੱਲਦੇ ਪਾਣੀ ਦੇ ਵਿੱਚ ਪਾ ਦਿੰਦੇ ਹਾਂ, ਉਹ ਨਹੀਂ ਕਰਨਾ। ਇਸ ਨੂੰ ਬਸ ਇਹ ਧਿਆਨ ਰੱਖਣਾ ਵੀ ਪਾਣੀ ਦੇ ਵਿੱਚ ਪਾਉਣਾ ਹੀ ਨਹੀਂ, ਚਾਹੇ ਉਹ ਸਾਫ਼ ਹੋਵੇ ਚਾਹੇ ਉਹ ਗੰਦਾ ਹੋਵੇ। ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਜਾਣਦੇ ਹਾਂ ਕਿ ਆਪਣੇ ਸ਼ਹਿਰ ਦੇ ਆਸ-ਪਾਸ ਜਾਂ ਆਪਣੀ ਕਲੋਨੀ ਦੇ ਆਸ-ਪਾਸ ਕੋਈ ਗੰਦਗੀ ਦਾ ਢੇਰ ਹੁੰਦਾ, ਕੂੜੇ ਕਰਕਟ ਦਾ ਢੇਰ ਹੁੰਦਾ, ਉੱਥੇ ਅਸੀਂ ਇਸ ਨੂੰ ਆਸਾਨੀ ਦੇ ਨਾਲ ਸੁੱਟ ਸਕਦੇ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਆੜੇ ਆਟੇ ਦੇ ਪੇੜੇ ਨੂੰ ਅਸੀਂ ਸੁੱਟ ਕੇ ਕਿਸ ਸਮੇਂ ਆਉਣਾ, ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ। ਇਸ ਉਪਾਅ ਨੂੰ ਅਸੀਂ ਮੰਗਲਵਾਰ, ਬੁੱਧਵਾਰ ਤੇ ਸ਼ਨੀਵਾਰ, ਤਿੰਨ ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ ਕਰ ਸਕਦੇ ਹਾਂ। ਜਿਹੜੇ ਵੀ ਦਿਨ ਸਾਨੂੰ ਸਮਾਂ ਲੱਗਦਾ ਉਸੇ ਦਿਨ ਹੀ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਫੈਮਿਲੀ ਮੈਂਬਰ ਦੇ ਵਿੱਚ ਕਿਸੇ ਦੀ ਤਬੀਅਤ ਖਰਾਬ ਹੋ ਗਈ ਅਚਾਨਕ, ਜੋ ਕਿ ਤੁਹਾਨੂੰ ਲੱਗਦਾ ਹੈ ਕਿ ਨਹੀਂ ਹੋਣੀ ਚਾਹੀਦੀ ਸੀਗੀ, ਉਸ ਦੇ ਉੱਪਰੋਂ ਤੁਸੀਂ ਇਸ ਉਪਾਅ ਨੂੰ ਕਰਕੇ ਸੱਤ ਵਾਰ ਵਾਰ ਕੇ ਤੁਸੀਂ ਉਸ ਤੇ ਵੀ ਇਹ ਉਪਾਅ ਕਰ ਸਕਦੇ ਹੋ, ਸ਼ਤਰੂ ਨਾਸ਼ ਦੁਸ਼ਮਣ ਨਾਸ਼ ਬੋਲਦੇ ਹੋਏ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਆਟੇ ਦੇ ਪੇੜੇ ਨੂੰ ਕਚਰੇ ਕੂੜੇ ਕਰਕਟ ਤੇ ਸੁੱਟ ਕੇ ਆਉਣਾ ਹੈ ਨਾ, ਉਦੋਂ ਤੁਸੀਂ ਸੁੱਟਦੇ ਸਮੇਂ, ਘਰ ਵਾਪਸ ਆਉਂਦੇ ਸਮੇਂ ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ। ਬਸ ਇੰਨਾ ਹੀ ਤੁਸੀਂ ਇਹ ਉਪਾਅ ਕਰਨਾ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੀ ਸ਼ਤਰੂ ਨਾਮ ਦੀ, ਜੋ ਦੁਸ਼ਮਣ ਨਾਮ ਦੀ ਬਿਮਾਰੀ ਹੈ ਨਾ, ਉਹ ਖਤਮ ਹੋ ਜਾਵੇਗੀ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਜੋ ਵਿਅਕਤੀ ਬਿਮਾਰ ਸੀ, ਪਰੇਸ਼ਾਨ ਸੀ, ਉਹਦੀ ਸਿਹਤ ਵੀ ਠੀਕ ਰਹਿਣ ਲੱਗ ਜਾਏਗੀ। ਉਸ ਵਿਅਕਤੀ ਦੀ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਕਿਸਮਤ ਚਮਕ ਜਾਵੇਗੀ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਦੁਸ਼ਮਣਾਂ ਨੇ ਤੁਹਾਡੇ ਉੱਪਰ ਕੁਝ ਨਾ ਕੁਝ ਕੀਤਾ ਕਰਵਾਇਆ ਸੀ ਨਾ, ਤੇ ਉਹ ਵੀ ਦੂਰ ਹੋ ਜਾਵੇਗਾ। ਉਸ ਦਾ ਜੋ ਤੁਹਾਡੇ ਉੱਪਰ ਪ੍ਰਭਾਵ ਪਿਆ ਸੀ ਉਹ ਵੀ ਦੂਰ ਹੋ ਜਾਵੇਗਾ।
ਇਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਤੇ ਘਰੇਲੂ ਜਿਹਾ ਸਿੰਪਲ ਜਿਹਾ ਟੋਟਕਾ ਹੈ ਜੋ ਕਿ ਤੁਹਾਡੀਆਂ ਲੱਖਾਂ ਤੇ ਕਰੋੜਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੈਮਿਲੀ ਮੈਂਬਰ ਬਿਮਾਰ ਹੈ, ਤੁਸੀਂ ਇਸ ਉਪਾਅ ਨੂੰ ਕੀਤਾ, ਜਿਵੇਂ ਮੰਨ ਲਓ ਕਿ ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕੀਤਾ ਤੇ ਉਸ ਨੂੰ ਸੌ ਪਰਸੈਂਟ ਦੇ ਵਿੱਚੋਂ ਮੰਨ ਲਓ ਕਿ ਵੀਹ ਕੁ ਪੈਸੇ ਉਸ ਨੂੰ ਫਰਕ ਪਿਆ, ਤੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਇਸ ਉਪਾਅ ਦੇ ਨਾਲ ਤੋਂ ਉਸ ਇਨਸਾਨ ਨੂੰ ਵੀਹ ਕੁ ਪੈਸੇ ਫਰਕ ਹੈ, ਤਾਂ ਤੁਸੀਂ ਬੁੱਧਵਾਰ ਦੇ ਦਿਨ ਅਗਲੇ ਦਿਨ ਵੀ ਇਸ ਉਪਾਅ ਨੂੰ ਇਸੇ ਹੀ ਪ੍ਰੋਸੈਸ ਦੇ ਨਾਲ ਦੁਬਾਰਾ ਤੋਂ ਰਿਪੀਟ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਹਫ਼ਤੇ ਦੇ ਵਿੱਚ ਮੰਗਲਵਾਰ, ਬੁੱਧਵਾਰ ਤੇ ਸ਼ਨੀਵਾਰ ਇਹ ਦਿਨਾਂ ਦੇ ਵਿੱਚ ਤੁਸੀਂ ਇਹ ਉਪਾਅ ਨੂੰ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋਣ ਦੇ ਨਾਲ ਨਾਲ ਜਿਹੜਾ ਤੁਹਾਡੇ ਘਰ ਦੇ ਵਿੱਚ ਵਿਅਕਤੀ ਬਿਮਾਰ ਚੱਲ ਰਿਹਾ ਫੈਮਿਲੀ ਮੈਂਬਰ, ਉਸ ਦੇ ਉੱਪਰ ਜੋ ਕੀਤਾ ਕਰਵਾਇਆ ਉਹ ਵੀ ਦੂਰ ਹੋਵੇਗਾ ਤੇ ਉਸ ਦੀ ਜੋ ਸਿਹਤ ਹੈ ਉਹ ਵੀ ਬਿਲਕੁਲ ਹੀ ਤੰਦਰੁਸਤ ਹੋ ਜਾਵੇਗੀ। ਇਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਤੇ ਸਿੰਪਲ ਜਿਹਾ ਟੋਟਕਾ ਹੈ ਜਿਸ ਨੂੰ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਸਾਨੀ ਦੇ ਨਾਲ ਕਰ ਸਕਦੇ ਹਾਂ। ਸਾਡਾ ਇੱਕ ਵੀ ਰੁਪਈਆ ਖਰਚ ਨਹੀਂ ਹੋਣ ਵਾਲਾ। ਸਾਡੇ ਘਰ ਦੇ ਵਿੱਚ ਪਈਆਂ ਹੀ ਅਜਿਹੀਆਂ ਕੁਝ ਚੀਜ਼ਾਂ ਦੇ ਨਾਲ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਵੀ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰਿਓ ਜੀ।